ਮੈਨੂੰ ਸ਼ਾਮ ਸਵੇਰੇ, ਕਿੱਥੇ ਮਾਰੇ ਰਾਂਝਿਆ ਤੂੰ ਰੰਗਪੁਰ ਗੇੜੇ, ਉਹ ਕਿੱਥੇ ਮਾਰੇ ਸੋਹਣਿਆ ਤੂੰ ਰੰਗਪੁਰ ਗੇੜੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਦੋਸਤ ਰਾਜਵਿੰਦਰ ਸਿੰਘ ਰੰਗੀਲਾ, Rangila record Facebook, YouTube channel ਤੇ ਤੁਹਾਡਾ ਸਵਾਗਤ ਹੈ। ਖੜੇ ਹਾਂ ਜੀ ਭੁੱਚੋ ਮੰਡੀ ਵਿਖੇ ਤੇ ਮੇਰੇ ਨਾਲ ਇੱਕ ਆਰਟਿਸਟ ਅਜੇ, ਜਿਹੜਾ ਕਿ ਇੱਕ ਸਰੰਗੀ ਵਜਾਉਂਦਾ, ਬਹੁਤ ਹੀ ਵਧੀਆ ਧੁਨਾਂ ਨੇ। ਅਜੇ, ਇਸ ਕਲਾ ਨੂੰ ਲੈ ਕੇ ਆਪਾਂ ਗੱਲਬਾਤ ਅੱਜ ਕਰਨੀ ਹੈ। ਪਹਿਲਾਂ ਇੱਕ ਥੋੜਾ ਜਿਹਾ ਕਲਾ ਦਾ ਨਮੂਨਾ ਸਾਨੂੰ ਜ਼ਰੂਰ ਸੁਣਾਓ। ਅਜੇ, ਬਹੁਤ ਵਧੀਆ, ਬਹੁਤ ਵਧੀਆ ਸਾਜ਼ ਹੈ, ਬਹੁਤ ਵਧੀਆ। ਤੁਸੀਂ ਇਹ ਜਿਹੜੀ ਧੁਨ ਨਿਕਾਲੀ ਹੈ ਆਪਨੇ, ਕਿਸ ਕਲਾਕਾਰ का गीत है?
यो ਸਿੱਧੂ ਭਾਈ ਦਾ ਗਾਣਾ ਹੈ।
ਸਿੱਧੂ ਮੂਸੇਵਾਲੇ ਦਾ।
ਸਿੱਧੂ ਮੂਸੇਵਾਲੇ का।
ਹਾਂ।
ਤੇ ਗੁਰਦਾਸ ਮਾਨ ਦਾ, ਮਾਣਕ ਦਾ।
ਕੁਲਦੀਪ ਮਾਣਕ का ਕੋਈ ਸੰਗੀਤ।
ਗਾਣਾ ਸੁਣਾ। ਮੇਰੀ ਰੰਗਲੀ ਛੜਕੀ ਅੱਜ ਤੰਦ ਤਰੇੜੇ, ਕਿੱਥੇ ਮਾਰੇ ਰਾਂਝਿਆ ਤੂੰ ਰੰਗਪੁਰ ਗੇੜੇ, ਉਹ ਕਿੱਥੇ ਮਾਰੇ ਸੋਹਣਿਆ ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਛੜਕੇ ਵਿੱਚ ਚੜ੍ਹੀਆਂ ਵੇਖਾਂ, ਨਿਤ ਕੋਠੇ ਚੜ੍ਹ ਕੇ ਤੇਰਾ ਰਾਹ ਮੈਂ ਵੇਖਾਂ, ਨਿਤ ਖੋਟੇ ਚੜ੍ਹ ਕੇ ਤੇਰਾ ਰਾਹ ਮੈਂ ਵੇਖਾਂ। ਤੇਰੀ ਆਸ ਸਤਾਵੇ ਮੈਨੂੰ ਸ਼ਾਮ ਸਵੇਰੇ, ਕਿੱਥੇ ਮਾਰੇ ਰਾਂਝਿਆ ਤੂੰ ਰੰਗਪੁਰ ਗੇੜੇ। ਉਹ ਕਿੱਥੇ ਮਾਰੇ ਸੋਹਣਿਆ ਤੂੰ ਰੰਗਪੁਰ ਗੇੜੇ। ਮੇਰੀ ਰੰਗਲੀ ਛੜ ਕੇ ਮੇਰਾ ਰੋ ਕੱਟਾ, ਦੁੱਖ ਤੇਰੇ ਬਾਝੋਂ ਦੱਸ ਕਿਹਨੂੰ ਦੱਸਾਂ, ਦੁੱਖ ਤੇਰੇ ਬਾਝੋਂ ਦੱਸ ਕਿਹਨੂੰ ਦੱਸਾਂ। ਚੰਨ ਤੇਰੇ ਬਾਝੋਂ ਲੱਗ ਦੁੱਖ ਅਸੇੜੇ, ਕਿੱਥੇ ਮਾਰੇ ਰਾਂਝਿਆ ਤੂੰ ਰੰਗਪੁਰ ਗੇੜੇ।
ਬਹੁਤ ਵਧੀਆ, ਬਹੁਤ ਵਧੀਆ। ਬੇਸ਼ੱਕ ਦੋਸਤੋ ਸ਼ਬਦਾਂ ਦਾ ਥੋੜਾ ਜਿਹਾ ਹੇਰ ਫੇਰ ਸੀ, ਕਿਉਂਕਿ ਇਹ ਅਜੇ ਜਿਹੜਾ ਰਾਜਸਥਾਨੀ ਹੈ, ਪੰਜਾਬੀ ਗਾਣੇ ਦੇ ਜਿਹੜੇ ਸ਼ਬਦ ਉਚਾਰਨ ਹੈ ਉਹ ਬਿਲਕੁਲ ਇਹਨਾਂ ਨੂੰ ਨਹੀਂ ਸਮਝ ਆਏ ਹੋਣੇ, ਉਹ ਉਸ ਤਰ੍ਹਾਂ ਦੀਆਂ ਗਲਤੀਆਂ ਜ਼ਰੂਰ ਹੈ, ਪਰ ਸੰਗੀਤ ਬਿਲਕੁਲ ਉਹੀ ਜਿਹੜਾ ਲੈਅ ਦੇ ਵਿੱਚ ਗਿਆ ਹੈ। ਅਜੇ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਾਜਸਥਾਨ 'ਚ ਰਹਿੰਦੇ।
ਰਾਜਸਥਾਨ ਰਹਿੰਦੇ ਹੋ। ਇਸ ਜਿਹੜਾ ਮਿਊਜ਼ਿਕ ਇੰਸਟਰੂਮੈਂਟ ਹੈ, ਇਹਦਾ ਨਾਮ ਕੀ ਹੈ ਤੁਹਾਡੇ ਰਾਜਸਥਾਨ ਦੇ ਵਿੱਚ?
ਇਹਦਾ ਨਾਮ ਹੈ ਰਾਵਣ ਥਾ, ਰਾਵਣ ਥਾ।
ਰਾਮਨਾਥਾ, ਓਕੇ। ਇਹ ਖੁਦ ਤਿਆਰ ਕਰਦੇ ਹੋ ਤੁਸੀਂ?
ਹਾਂ।
ਕਿ ਇਹ ਬਣਿਆ ਬਣਾਇਆ ਮਿਲਿਆ ਸੀ?
ਇਹ ਸਾਡੇ ਬੰਦੇ ਮਨਾਉਂਦੇ ਨੇ।
ਅੱਛਾ, ਤੇ ਇਹਨੂੰ ਜਿਹੜੀ ਕਲਾ ਹੈ, ਵਜਾਉਣ ਦੀ ਕਲਾ ਹੈ, ਇਹ ਫਿਰ ਕਿੱਥੋਂ ਸਿੱਖੀ ਸੀਗੀ?
ਇਹ ਸਾਡਾ ਖਾਨਦਾਨੀ ਕੰਮ ਹੈਗਾ ਸਾਡਾ।
ਅੱਛਾ, ਖਾਨਦਾਨੀ ਹੈ। ਇਹ ਕਾਫੀ ਮਿਹਨਤ ਲੱਗਦੀ ਹੈ ਸਿੱਖਣ ਤੇ। ਰਾਜਸਥਾਨ ਤੋਂ ਪੰਜਾਬ ਦੇ ਵਿੱਚ ਆਏ ਹੋ, ਇਸ ਕਲਾ ਦਾ ਮੁੱਲ ਪੈ ਰਿਹਾ ਹੈਗਾ? ਮੁੱਲ ਦਿੰਦਾ ਅਗਲਾ ਕੋਈ ਜਿੱਥੇ ਵਜਾਉਣੇ ਹੋ ਜਾਂ ਕੋਈ ਹੋਰ ਹੈ?
ਅਸੀਂ ਤੇ ਟ੍ਰੇਨ 'ਚ ਵਜਾਉਂਦੇ, ਚਾ ਪਿੰਡਾਂ 'ਚ ਵਜਾਉਂਦੇ, ਇੱਧਰ ਕੋਈ ਦੇ ਦਿੰਦਾ 10-20 ਲੈ ਲੈਂਦੇ ਬਸ।
ਦਿਹਾੜੀ ਬਣ ਜਾਂਦੀ ਹੈ?
ਦਿਹਾੜੀ ਬਣ ਜਾਂਦੇ 200, 300, 400 ਰੁਪਏ।
ਅੱਛਾ, ਜੇਕਰ ਆਪਾਂ ਗੱਲ ਕਰੀਏ ਇਸ ਇੰਸਟਰੂਮੈਂਟ ਤੋਂ ਤੁਸੀਂ ਕੋਈ ਚੰਗੇ ਕਲਾਕਾਰ ਦੇ ਨਾਲ ਵਜਾਓ, ਕਿਉਂਕਿ ਸਟੇਜਾਂ ਦੇ ਉੱਤੇ ਜਿੱਦਾਂ ਤੁਸੀਂ ਪਹਿਲਾਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਹੈ, ਹੋਰ ਪੰਜਾਬ ਦੇ ਵਿੱਚ ਬਹੁਤ ਸਾਰੇ ਕਲਾਕਾਰ ਨੇ, ਨਾਮੀ ਨੇ, ਜਿਹੜੇ ਲੱਖਾਂ ਰੁਪਈਆ ਸਟੇਜ ਸ਼ੋਅ ਦਾ ਲੈਂਦੇ ਨੇ। ਉਹਨਾਂ ਨਾਲ ਕਦੇ ਸੰਪਰਕ ਨਹੀਂ ਕਰਨਾ ਚਾਹਿਆ ਜਾਂ ਉਹਨਾਂ ਨੇ ਕਦੇ ਤੁਹਾਡੀ ਬਾਂਹ ਨਹੀਂ ਫੜੀ ਕਿ ਇਹ ਇੰਸਟਰੂਮੈਂਟ ਤੁਸੀਂ ਵਜਾ ਰਹੇ ਹੋ ਤਾਂ ਸਾਡੇ ਨਾਲ ਸਾਡੇ ਪ੍ਰੋਗਰਾਮ ਦੇ ਵਿੱਚ ਆਓ ਤੇ ਤੁਹਾਨੂੰ ਅਸੀਂ ਜਿਹੜਾ ਹੈਗਾ ਇਹਦਾ ਬਣਦਾ ਮਿਹਨਤਾਨਾ ਦਿਆ ਕਰਾਂਗੇ? ਕੋਈ ਇਸ ਤਰ੍ਹਾਂ ਦਾ ਕਲਾਕਾਰ ਨਹੀਂ ਮਿਲਿਆ ਅੱਜ ਤੱਕ?
ਕੋਈ ਨਹੀਂ ਮਿਲਿਆ।
ਕੋਸ਼ਿਸ਼ ਵੀ ਨਹੀਂ ਕੀਤੀ? ਅੱਛਾ, ਜੇਕਰ ਤੁਹਾਨੂੰ ਕੋਈ ਕਲਾਕਾਰ ਮਿਲ ਜੇ ਤਾਂ ਉਹਦੇ ਨਾਲ ਇਹ ਵਜਾਇਆ ਕਰੋਗੇ?
ਵਜਾ।
ਜੇ ਗੱਲ ਕਰੀਏ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਜਿਹੜਾ ਆਰਟਿਸਟ ਹੈ ਅਜੇ, ਇਹਦੀ ਕਲਾ ਨੂੰ ਹੋਰ ਅੱਗੇ ਲਿਜਾਇਆ ਜਾਵੇ। ਅਜੇ, ਤੁਹਾਡੇ ਨਾਲ ਸੰਪਰਕ ਕਰਨਾ ਹੋਵੇ, ਆਪਣਾ ਨੰਬਰ ਜ਼ਰੂਰ ਬੋਲ ਦਿਓ।
ਨੰਬਰ ਬੋਲ ਦਿਓ।
ਕਿੱਥੋਂ ਦੇ ਰਹਿਣ ਵਾਲੇ ਹੋ ਔਰ ਨੰਬਰ, ਮੋਬਾਈਲ ਨੰਬਰ ਆਪਣਾ ਬੋਲ ਦਿਓ ਜੇ ਕੋਈ ਸੰਪਰਕ ਕਰਨਾ ਚਾਹੁੰਦਾ ਤੁਹਾਡੇ ਨਾਲ।
ਰਾਜਸਥਾਨ।
ਨੰਬਰ ਬੋਲੋ ਨਾ ਆਪਕਾ।
ਨੰਬਰ 7597335885।
ਸੋ ਦੋਸਤੋ, ਇਹ ਨੰਬਰ ਅਸੀਂ ਡਿਸਪਲੇ ਕਰ ਦਿੱਤਾ, ਤੁਸੀਂ ਇਸ ਨੰਬਰ ਤੇ ਇਸ ਸ਼ਖਸ ਨਾਲ ਸੰਪਰਕ ਕਰ ਸਕਦੇ ਹੋ। ਇਸ ਕਲਾਕਾਰ ਨੂੰ ਮੌਕਾ ਦਿਓ ਕਿਸੇ ਸਟੇਜ ਤੇ ਆਉਣ ਦਾ ਜਾਂ ਕਿਸੇ ਚੈਨਲ ਤੇ ਆਉਣ ਦਾ ਜਾਂ ਆਪਣੀ ਕਲਾ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਲਈ। ਸੋ ਇਹ ਜਾਂਦੇ ਜਾਂਦੇ ਇੱਕ ਧੁਨ ਬਹੁਤ ਹੀ ਵਧੀਆ ਢੰਗ ਨਾਲ ਜ਼ਰੂਰ ਵਜਾਇਓ।
ਮਾਰਵਾੜੀ
ਸੋਹਣੀ ਜੀ ਤੇਰੇ ਨਾਲ ਦਗਾ ਮੈਂ ਕਮਾਵਾਂ, ਨੀ ਰੱਬ ਕਰ ਮੈਂ ਮਰ ਜਾਵਾਂ। ਹੋ ਜੇ ਅੱਲਾ ਦੀ ਸੌਂਹ ਮੈਂ ਮਰ ਜਾਵਾਂ। ਮੁਖ ਤੇਰਾ ਵੇਖ ਕੇ ਤੇ ਚੰਨ ਸ਼ਰਮਾਉਂਦਾ ਏ, ਰੱਬ ਵੀ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਫੁੱਲਾਂ ਜਿਹਾ ਦਿਲ ਤੇਰਾ, ਫੁੱਲਾਂ ਜਿਹਾ ਦਿਲ ਤੇਰਾ, ਕਦੀ ਜੇ ਦੁਖਾਵਾਂ, ਨੀ ਰੱਬ ਕਰ ਮੈਂ ਮਰ ਜਾਵਾਂ।